ਇਹ ਬੱਚੀ ਇੰਨੇ ਪਰਸੈਂਟ ਮਾਰਕਸ ਆਏ ਆ ਤੇ ਗੇਮ ਦੇ ਵਿੱਚ ਵੀ ਇੰਨੀ ਵਧੀਆ, ਤਾਂ ਅਸੀਂ ਉਹਦੇ ਬਾਬਤ ਪੋਸਟ ਕਰਦੇ ਆ, ਪੇਜ ਦੇ ਉੱਪਰ ਬੱਚਿਆਂ ਨਾਲ ਗੱਲ ਕਰਦੇ ਆ, ਵੱਧ ਤੋਂ ਵੱਧ ਜਾਣੀ ਕਿ ਗੱਲ ਅੱਗੇ ਜਾਵੇ। ਤਾਂ ਜਦੋਂ ਹੁਣ ਪਤਾ ਲੱਗਿਆ ਵੀ ਬਰਨਾਲੇ ਦੀ ਲੜਕੀ ਆ, ਤਾਂ ਸਾਨੂੰ ਬਹੁਤ ਚਾਅ ਚੜ੍ਹਿਆ ਵੀ ਸਾਡੇ ਇਲਾਕੇ ਤੋਂ ਆ। ਤੇ ਉਸ ਤੋਂ ਬਾਅਦ 500 ਦੇ ਵਿੱਚੋਂ 500 ਨੰਬਰ, ਯਾਨੀ ਕਿ ਇਹ ਇੱਕ ਬਹੁਤ ਵੱਡਾ ਮਾਰਕ ਹੈਗਾ ਜੀ। ਮਾਈਕ ਤੁਹਾਡੇ ਕੋਲੇ ਆ। ਸਵਾਲ ਇਹ ਆ ਕਿ ਜਿਵੇਂ ਕਿ ਅੱਜ ਕੱਲ੍ਹ ਬੱਚੇ ਆ, ਤੁਹਾਡੇ ਡੈਡੀ ਨੇ ਦੱਸਤਾ ਵੀ ਮੋਬਾਈਲ ਤੁਹਾਡੇ ਕੋਲੇ ਨੰਬਰਾਂ ਵਾਲਾ ਗਾ, ਯਾਨੀ ਕਿ ਸਕਰੀਨ ਵਾਲਾ ਮੋਬਾਈਲ ਨਹੀਂ ਹੈਗਾ, ਤੇ ਕਿਵੇਂ ਸਭ ਕੁਝ ਮੈਨੇਜ ਕੀਤਾ? ਮੋਬਾਈਲ ਦਾ ਹੀ ਸਵਾਲ ਆ, ਇਹਦੇ ਬਾਰੇ ਦੱਸੋ।
ਪਹਿਲਾਂ ਤਾਂ thank you so ਮੱਚ ਸਾਰਿਆਂ ਦਾ ਮੈਨੂੰ ਇੰਨਾ ਮਾਣ ਦੇਣ ਦੇ ਲਈ। ਤੇ ਅੱਜ ਮੈਂ ਮੈਨੇਜਮੈਂਟ ਬਾਰੇ ਜਿਹੜੀ ਹੁਣ ਗੱਲ ਸ਼ੁਰੂ ਹੋਈ ਹੈ।
ਥੋੜਾ ਮਾਈਕ ਨੇੜੇ ਕਰ।
ਹਾਂਜੀ, ਤਾਂ ਮਤਲਬ ਟਾਈਮ ਤਾਂ ਦੇਖੋ ਸਾਰਿਆਂ ਕੋਲ ਹੀ ਦਿਨ ਦੇ ਵਿੱਚ 24 ਘੰਟੇ ਹੈ, ਤੇ ਜੇ ਆਪਾਂ ਟਾਈਮ ਵੇਸਟ ਵੀ ਕਰ ਰਹੇ ਹਾਂ ਤਾਂ ਮਤਲਬ ਇਹ ਸੋਚੋ ਦਿਮਾਗ ਦੇ ਵਿੱਚ ਵੀ ਹਾਂ, ਮੇਰੇ ਨਾਲ ਦੇ ਹੋਰ ਬੱਚੇ ਨੇ, ਉਹ ਕੀ ਪਤਾ ਪੜ੍ਹਦੇ ਹੋਣ। ਤਾਂ ਮਤਲਬ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਤੇ ਬਸ ਮਿਹਨਤ ਕਰੋ, ਸਭ ਕੁਝ ਪੋਸੀਬਲ ਹੈ।
ਨਹੀਂ, ਇਹ ਮੋਬਾਈਲ ਦੀ ਗੱਲ ਆ ਜੀ। ਸਾਡੇ ਕੋਲੇ ਬੱਚੇ ਆਉਂਦੇ ਨੇ ground ਦੇ ਵਿੱਚ, ਪੇਰੈਂਟਸ ਵੀ ਬੈਠੇ ਆ ਉਹਨਾਂ ਦੇ। ਕਈ ਕਹਿੰਦੇ ਆ ਜੀ ਇਹ ਤਾਂ ਛੱਡਦਾ ਹੀ ਨਹੀਂ, ਰਾਤ ਨੂੰ 12 ਵਜੇ ਤੱਕ ਨਹੀਂ ਛੱਡਦਾ, ਤੇ ਬਲਕਾਰ ਸਰ ਕਹਿੰਦੇ ਆ ਵੀ ਮੈਨੂੰ ਫੜਾਓ ਤੇ ਮੈਥੋਂ ਫੜ ਕੇ ਦਿਖਾਵੇ। ਤਾਂ ਉਹਨਾਂ ਦੇ ਵਿੱਚ ਜਾਣੀ ਕਿ ਇੱਕ ਇਹ ਹੋ ਗਿਆ ਵੀ ਦੇਖੀਏ ਕੀ ਆ, ਤੇ ਫਿਰ ਉਹ ਆਪਦੀਆਂ ਰੀਲਾਂ ਵੀ ਬਣਾਉਣ ਲੱਗ ਗਏ, 8ਵੀਂ 8ਵੀਂ ਦੇ ਬੱਚੇ ਬਣਾਉਣ ਲੱਗ ਗਏ, ਹਨਾ। ਤੁਹਾਡੇ ਮਨ 'ਚ ਨਹੀਂ ਇਹ ਹੁੰਦਾ ਵੀ ਮੈਂ ਵੀ ਇੱਥੇ ਜਾਵਾਂ, ਕੁਛ ਕਰਾਂ, ਦੇਖਾਂ, ਜਾਂ ਗਾਣੇ ਹੀ ਦੇਖੀ ਜਾਈਏ? ਅੱਜ ਕੱਲ੍ਹ ਤਾਂ ਕੁੜੀਆਂ ਵੀ ਗਾਣੇ ਇਹੋ ਜਿਹੇ ਗਾਉਣ ਲੱਗ ਗਈਆਂ ਨਾ ਵੀ ਜਿਹੜੇ ਕਿ ਮਤਲਬ ਇਸ ਟਾਈਪ ਦੇ, ਜਿਹੜੇ ਕਿ ਵੀ ਜਿਵੇਂ ਮੁੰਡੇ ਗਾਉਂਦੇ ਹੁੰਦੇ ਸੀਗੇ ਪਹਿਲਾਂ ਵੀ ਅਸੀਂ ਘੈਂਟ ਆਂ ਜੀ, ਇਸ ਤਰ੍ਹਾਂ ਦੇ ਆ। ਤੇ ਉਹ ਚੀਜ਼ ਤੋਂ ਤੁਸੀਂ ਆਪਣੀ ਸੋਚ ਨੂੰ ਕਿਵੇਂ ਪਾਸੇ ਕੀਤਾ ਹੋਇਆ, ਮੇਰਾ ਇਹ ਸਵਾਲ।
ਸਰ, ਪਹਿਲਾਂ ਤਾਂ ਇਹ ਗੱਲਾਂ ਇੰਟਰਸਟ ਦੀਆਂ ਹੁੰਦੀਆਂ। ਸਾਡੇ ਘਰ ਵਿੱਚ ਸ਼ੁਰੂ ਤੋਂ ਹੀ like ਪਾਪਾ ਗੇਮਸ ਕਰਾਉਂਦੇ ਸੀ, ਤਾਂ ਫ੍ਰੀ ਟਾਈਮ like ਪਾਪਾ ਨਾਲ ਹੀ ਚਲੇ ਜਾਣਾ, ਤਾਂ ਉੱਧਰ ਹੀ ਇੰਟਰਸਟ ਸੀਗਾ ਵੀ ਗੇਮਸ ਦੇ ਵਿੱਚ ਜਾਂ ਸਟੱਡੀਜ਼ ਦੇ ਵਿੱਚ, ਮਤਲਬ ਇੰਨਾ ਟਾਈਮ ਲੱਗਦਾ ਹੀ ਨਹੀਂ ਸੀ ਵੀ ਫੋਨ ਉਹ ਕਰੀਏ।
ਓਕੇ, ਜਿਵੇਂ ਕਿ ਜਿਹੜੀਆਂ ਕਿ ਇਸ ਉਮਰ ਦੇ ਵਿੱਚ ਆ ਕੇ ਬੱਚੇ ਆ ਜਿਹੜੇ, ਉਹ ਬੜੇ ਹੋਰ ਪਾਸੇ ਚਲੇ ਜਾਂਦੇ ਆ, ਹਾਰਮੋਨਸ ਦੀਆਂ ਤਬਦੀਲੀਆਂ ਆਉਂਦੀਆਂ, ਜਿਹੜਾ ਟੀਨ ਏਜ ਹੁੰਦਾ ਇਹ, ਤਾਂ ਇੱਥੇ ਬੱਚੇ ਬਰਬਾਦ ਹੋ ਜਾਂਦੇ ਆ ਜੇ ਆਪਾਂ ਕਹਿ ਦਈਏ ਵੀ। ਤਾਂ ਉਹ ਚੀਜ਼ਾਂ ਨੂੰ ਵੀ ਤੁਸੀਂ ਮੈਨੇਜ ਕੀਤਾ, ਮੈਨੇਜ ਹੀ ਕਰਨਾ ਹੁੰਦਾਗਾ ਜੇ ਆਪਾਂ ਕਹੀਏ ਵੀ ਬੱਚਿਆਂ ਨੇ, ਤਾਂ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਿਆ ਜਾਂ ਆਪਣਾ ਰੁਝੇਵਾਂ ਹੀ ਸਾਰਾ ਇਸ ਪਾਸੇ ਲਾਇਆ, ਟਾਈਮ ਇਸ ਪਾਸੇ ਲਾਇਆ, ਕਿਵੇਂ ਕੀਤਾ? ਕੁਝ ਕਹਿਣਾ ਚਾਹੋ? ਕਿਉਂਕਿ ਇਹ ਸਵਾਲ ਮੈਂ ਤਾਂ ਕਰ ਰਿਹਾ ਹਾਂਗਾ ਵੀ ਬੱਚੇ ਆ ਜਿਹੜੇ, ਬੱਚੇ ਤੁਹਾਡੇ ਤੋਂ ਲਰਨ ਕਰਨ। ਬੱਚੇ ਇਸ ਤਰ੍ਹਾਂ ਹੁੰਦੇ ਆ, ਸਾਡੇ ਨੇੜਲੇ ਪਿੰਡ ਹਠੂਰ ਤੋਂ ਬਾਈ ਬੈਠੇ ਨੇ, ਬਹੁਤ ਵੱਡੇ ਵੱਡੇ ਕਬੱਡੀ ਦੇ player ਵੱਡੇ ਹੋ ਗਏ, ਪਰ ਉਹ ਜਦੋਂ ਪੀਕ ਤੇ ਚਲੇ ਗਏ ਤਾਂ ਉਹ ਉੱਥੋਂ ਤਿਲਕ ਜਾਂਦੇ ਆ ਤੇ ਉਹ ਇਹੋ ਜਿਹੀ ਜ਼ਿੰਦਗੀਆਂ ਬਰਬਾਦ ਹੋਈਆਂ। ਮੁੜ ਕੇ ਇਹ ਐਗਜ਼ਾਮਪਲ ਸੈੱਟ ਹੋ ਗਈ ਵੀ ਖੇਡੋ ਹੀ ਨਾ, ਇਸ ਪਾਸੇ ਹੀ ਨਾ ਜਾਓ। ਤਾਂ ਉਹਦੇ ਤੋਂ ਕਿਵੇਂ ਆਪਾਂ ਬਚਾਅ ਰੱਖਣਾਗਾ?
ਨਹੀਂ ਸਰ, ਡਿਸਟਰੈਕਸ਼ਨਸ ਤਾਂ ਬਹੁਤ ਆਉਂਦੀਆਂ ਨੇ, ਪਰ ਇਹ ਮੈਂ ਕਹਿੰਦੀ ਹਾਂ ਮੋਸਟਲੀ ਫੈਮਿਲੀ ਦੇ ਉੱਤੇ ਵੀ ਡਿਪੈਂਡ ਕਰਦਾ ਵੀ ਆਪਾਂ ਬੱਚੇ ਨੂੰ ਕਿਵੇਂ ਸੰਭਾਲ ਰਹੇ ਹਾਂ, ਤੇ ਬੱਚੇ 'ਤੇ ਵੀ ਹੁੰਦਾ ਕਿ ਆਪਾਂ ਘਰਦਿਆਂ ਦਾ ਨਾਂ ਲੈ ਕੇ ਚੱਲਣਾ ਵੀ ਘਰਦੇ ਜੇ ਇੰਨਾ ਇੰਟਰਸਟ ਕਰਕੇ ਆਪਾਂ ਨੂੰ ਪੜ੍ਹਾ ਰਹੇ ਹੈ ਤਾਂ ਆਪਾਂ ਵੀ ਉਹਨਾਂ ਦਾ ਧਿਆਨ ਰੱਖੀਏ।
ਬਿਲਕੁਲ। ਤੇ ਜਿਹੜੇ ਤੁਹਾਡੇ ਮਾਰਕਸ ਨੇ 500 ਦੇ ਵਿੱਚੋਂ 500, ਤੇ ਮੈਂ ਇਹ ਜਾਣਨਾ ਚਾਹੂੰਗਾ ਜਦੋਂ ਕਿ ਦੂਜੀ ਤੀਜੀ ਕਲਾਸ ਆ ਹਨਾ, ਛੋਟੀਆਂ ਕਲਾਸਾਂ ਨੇ, ਉਹਨਾਂ ਦੇ ਵਿੱਚ ਵੀ ਤੁਸੀਂ ਹਮੇਸ਼ਾ ਫਸਟ ਆਏ ਹੋ ਤੇ ਹਮੇਸ਼ਾ ਮਾਰਕਸ ਵਧੀਆ ਆਏ ਆ, ਕਿਵੇਂ ਕਿਵੇਂ ਆਏ ਆ, ਥੋੜਾ ਬਰੀਫਲੀ ਦੱਸ ਦਿਓ।
ਨਹੀਂ ਸਰ, ਮੈਂ ਦੱਸਾਂ, ਸ਼ੁਰੂ ਤੋਂ ਮੈਂ topper ਨਹੀਂ ਸੀ। like ਪੜ੍ਹਦੇ ਸੀ, like 90% ਤੱਕ ਤਾਂ ਸੀ, ਮਤਲਬ ਐਵੇਂ ਨਹੀਂ ਸੀ ਵੀ 98, 99। ਤੇ 10th CBSE ਸੀ ਮੇਰੀ, ਉਹਦੇ ਵਿੱਚ ਵੀ 93% ਸੀਗੇ, ਤੇ ਉੱਥੋਂ ਇੱਕ ਮੋਟੀਵੇਸ਼ਨ ਮਿਲਦੀ ਹੈ ਵੀ ਹਾਂ ਮੈਂ ਕਰ ਸਕਦੀ ਹਾਂ। ਤੇ ਉਸ ਤੋਂ ਬਾਅਦ ਹੀ ਮਤਲਬ ਹੋਰ ਵੀ ਗੱਲਾਂ ਹੁੰਦੀਆਂ ਲੋਕਾਂ ਦੀਆਂ ਵੀ ਕੁਛ ਟੱਚ ਕਰ ਜਾਂਦੀਆਂ ਵੀ ਹਾਂ ਹੁਣ ਤਾਂ ਕਰਕੇ ਹੀ ਦਿਖਾਉਣਾ ਪੈਣਾ ਹੈ।
ਠੀਕ ਹੈ, ਯਾਨੀ ਕਿ ਇਹ ਨਹੀਂ ਹੈ ਵੀ ਤੁਸੀਂ ਪਹਿਲਾਂ ਪਹਿਲਾਂ ਤੋਂ ਹੀ ਹੁਸ਼ਿਆਰ ਹੋ। ਬੱਚਿਆਂ ਲਈ ਦੱਸ ਰਿਹਾ ਵੀ ਪਹਿਲਾਂ ਇਹ 90% ਨੰਬਰ ਆਉਂਦੇ ਸੀ, ਤਾਂ ਅੱਗੇ ਤੁਸੀਂ ਗਰੋ ਕਰ ਸਕਦੇ ਹੋ, ਵੱਧ ਸਕਦੇ ਹੋ। ਜਿਸ ਤਰ੍ਹਾਂ ਕਿ ਕਿਸੇ ਵਿਸ਼ੇਸ਼ ਸਬਜੈਕਟ ਤੁਹਾਨੂੰ ਚੰਗਾ ਲੱਗਦਾ ਹੋਵੇ ਵੀ ਇਹ ਸਬਜੈਕਟ ਮੈਨੂੰ ਬਹੁਤ ਵਧੀਆ ਲੱਗਦਾਗਾ ਤੇ ਬਾਕੀ ਕੁਝ ਬੋਰਿੰਗ ਲੱਗਦਾ ਸੀ ਪਹਿਲਾਂ, ਹੁਣ ਤਾਂ ਮੈਂ ਕਹੂੰਗਾ ਵੀ ਸਾਰੇ ਸਬਜੈਕਟਾਂ 'ਚ ਤੁਸੀਂ top ਹੋ, ਪਰ ਪਹਿਲਾਂ ਲੱਗਦਾ ਸੀਗਾ, ਆਪਾਂ ਉਹ ਸਫ਼ਰ ਦੱਸਣਾ ਬੱਚਿਆਂ ਨੂੰ।
ਮਤਲਬ ਸਬਜੈਕਟ ਤਾਂ ਮਤਲਬ ਸਾਰੇ ਬੱਚਿਆਂ ਨੂੰ ਇੱਕ ਹੀ ਪਸੰਦ ਹੁੰਦਾ, like ਸਾਰੇ ਤਾਂ ਕਿਸੇ ਨੂੰ ਵੀ ਨਹੀਂ ਪਸੰਦ ਹੁੰਦੇ, ਤੇ ਆਪਾਂ ਜਿਹੜਾ ਸਬਜੈਕਟ ਤਾਂ ਚੰਗਾ ਲੱਗਦਾ ਉਸ ਨੂੰ ਜ਼ਿਆਦਾ ਇੰਪੋਰਟੈਂਸ ਦਈਏ, ਵੀ ਇੱਕ ਦੇ ਵਿੱਚ ਤਾਂ ਆਪਾਂ ਸਪੈਸ਼ਲਾਈਜ਼ ਹੋ ਜਾਈਏ ਵੀ ਹਾਂ ਇਹ ਤਾਂ ਮੈਨੂੰ ਪੂਰਾ ਆਉਂਦਾ, ਬਾਕੀ ਆਪਾਂ ਛੱਡ ਤਾਂ ਸਕਦੇ ਨਹੀਂ, ਬਟ ਕਰਨੇ ਤਾਂ ਉਹ ਵੀ ਪੈਂਦੇ ਆ, ਤਾਂ ਨਾਲ ਲੈ ਕੇ ਤਾਂ ਚੱਲਣੇ ਪੈਂਦੇ ਆ, ਪਰ ਇੰਟਰਸਟ ਇੱਕ ਰੱਖੋ, ਮੋਟਿਵ ਇੱਕ ਰੱਖੋ ਤੇ ਉੱਤੇ ਚੱਲੋ।
ਬਿਲਕੁਲ। ਕਿਹੜਾ ਸਬਜੈਕਟ ਸੀ ਤੁਹਾਡਾ?
ਮੇਰਾ ਬਾਇਓ ਸੀ ਤੇ ਹੁਣ ਮੈਂ ਅੱਗੇ ਡਾਕਟਰ ਬਣਨਾ ਹੈ, ਤਾਂ ਇਸ ਕਰਕੇ।
ਵਾਹ ਜੀ, ਕੀ ਬਾਤ ਆ, ਤਾੜੀਆਂ ਵੀ। ਜੇ ਆਪਾਂ ਕਹੀਏ ਵੀ ਕਿਸੇ ਨੇ ਡਾਕਟਰ ਬਣਨਾ ਨਾ ਪ੍ਰਾਈਵੇਟ ਕਾਲਜ ਦੇ ਵਿੱਚ, ਤਾਂ ਕਰੋੜ ਕੁ ਰੁਪਈਆ ਤਾਂ ਲੱਗ ਜਾਂਦਾ ਹੋਊਗਾ ਜੀ। ਕਰੋੜ ਰੁਪਈਆ ਲੱਗਣਾ ਤੇ ਇਹ ਕੁੜੀ ਨੇ ਬਹੁਤ ਘੱਟ ਪੈਸਿਆਂ ਦੇ ਵਿੱਚ ਡਾਕਟਰੀ ਕਰ ਲੈਣੀ ਆ, ਮੈਨੂੰ ਪਤਾ ਹੈਗਾ। ਮੈਂ ਜੋਤਸ਼ੀ ਨਹੀਂ ਹੈਗਾ, ਪਰ ਮੈਨੂੰ ਪਤਾ ਹੈਗਾ ਕਿਉਂਕਿ ਬਹੁਤ ਜਾਣੀ ਕਿ top ਆ ਤੇ ਅੱਗੇ ਇਹਨੇ ਪੈਸਟ ਵਗੈਰਾ ਕੱਢ ਜਾਣੇ ਨੇ। ਡਾਕਟਰੀ ਤੋਂ ਬਾਅਦ ਜਾਣੀ ਕਿ ਕਿਹੜੇ ਫੀਲਡ ਦੇ ਵਿੱਚ ਜਾਣਾ, ਸਿਵਲ ਸਰਵਿਸ ਜਾਣਾ ਜਾਂ ਫਿਰ ਅੱਗੇ ਡਾਕਟਰੀ ਦਾ ਨੂੰ ਪੇਸ਼ੇ ਵਜੋਂ ਚੁਣਨਾਗਾ ਤੁਸੀਂ?
ਸੋਚਿਆ ਤਾਂ ਸਰ ਇਹ ਹੈ ਵੀ MBBS ਤੋਂ ਬਾਅਦ UPSC ਜਾਂ PCS ਦਾ ਟੈਸਟ ਦੇਣਾ ਹੈ ਤੇ ਅੱਗੇ ਸਿਵਲ ਸਰਵਿਸਿਜ਼ ਦੇ ਵਿੱਚ ਜਾਣਾ ਹੈ।
ਓਕੇ, ਇਸ ਸਾਰੇ ਜਾਣੀ ਕਿ ਸਕਸੈਸ ਦੇ ਵਿੱਚ ਤੁਹਾਡੇ ਟੀਚਰਸ ਦਾ, ਪੇਰੈਂਟਸ ਦਾ ਤੁਸੀਂ ਕਹਿੰਦੇ ਹੋ ਰੋਲ ਰਿਹਾ, ਉਹ ਰੋਲ ਕਿਸ ਲੈਵਲ ਤੱਕ ਰਿਹਾ? ਕਿਉਂਕਿ ਕਈ ਵਾਰ ਬੱਚੇ ਕੀ ਕਰਦੇ ਨੇ, ਸੋਚਦੇ ਨੇ, ਘਰ ਦੇ ਵੀ ਕਹਿੰਦੇ ਰਹਿੰਦੇ ਆ ਪੜ੍ਹ ਲਾ, ਕਿਤਾਬ ਚੱਕ ਲਾ, ਪੜ੍ਹ ਲਾ, ਤੇ ਉਹ ਇਰੀਟੇਟ ਵੀ ਹੋ ਜਾਂਦੇ ਨੇ, ਹਨਾ? ਕੀ ਇਰੀਟੇਟ ਹੋਏ ਹੋ ਤੁਸੀਂ ਕਦੇ ਵੀ ਇਸ ਤਰ੍ਹਾਂ ਜ਼ਿਆਦਾ ਘਰਦਿਆਂ ਨੇ ਕਿਹਾ ਹੋਵੇ ਜਾਂ ਘਰਦਿਆਂ ਨੂੰ ਇਹ ਕਹਿਣਾ ਪੈਂਦਾ ਸੀ ਕਿਤਾਬ ਰੱਖ ਦੇ, ਕੀ ਸੀਗਾ?
ਨਹੀਂ, like ਘਰਦਿਆਂ ਨੇ ਮੈਨੂੰ ਅੱਜ ਤੱਕ ਨਹੀਂ ਕਿਹਾ ਵੀ ਜਾਂ ਤੂੰ ਪੜ੍ਹ ਜਾਂ ਨਾ ਪੜ੍ਹ। ਮਤਲਬ ਹਮੇਸ਼ਾ ਜੇ ਮੈਂ ਪੜ੍ਹਦੀ ਸੀ ਤਾਂ ਸਪੋਰਟ ਕਰਦੇ ਸੀਗੇ। ਮਤਲਬ ਕਈ ਵਾਰ ਹੋ ਜਾਂਦਾ ਵੀ ਨਹੀਂ ਜੀ ਕਰਦਾ, ਤਾਂ ਮਤਲਬ ਮੇਰੇ ਘਰਦਿਆਂ ਨੇ ਕਦੇ ਫੋਰਸ ਨਹੀਂ ਕੀਤਾ ਵੀ ਤੂੰ ਕਰ ਕਰ, ਕਿਉਂਕਿ ਪੜ੍ਹਿਆ ਵੀ ਉਦੋਂ ਜਾਂਦਾ ਜਦੋਂ ਆਪਣਾ ਮਨ ਹੋਵੇ। ਹੁਣ ਘਰਦਿਆਂ ਨੇ ਕਹਿ ਤਾ ਵੀ ਕਿਤਾਬ ਚੱਕ ਕੇ ਪੜ੍ਹੋ, ਵੀ ਹੁਣ ਆਪਾਂ ਲੈ ਕੇ ਬੈਠੇ ਰਹੀਏ, ਸਮਝ ਕੁਛ ਆਵੇ ਨਾ, ਉਹਦਾ ਵੀ ਕੋਈ ਫਾਇਦਾ ਨਹੀਂ। ਵੀ ਆਪਣੇ ਅੰਦਰੋਂ ਮਨ ਹੋਵੇ ਉਦੋਂ ਪੜ੍ਹੋ ਅਤੇ ਜਿੰਨਾ ਪੜ੍ਹੋ ਉਨੀ ਮੋਟੀਵੇਸ਼ਨ ਨਾਲ ਪੜ੍ਹੋ, ਵੀ ਇੱਕ ਵਾਰ ਪੜ੍ਹੇ ਤੇ ਸਾਰਾ ਕੁਝ ਯਾਦ ਹੋਵੇ ਅਤੇ ਆਪਾਂ ਤੋਂ ਕੁਛ ਪ੍ਰੋਡਕਟੀਵਿਟੀ ਹੋਵੇ।
ਬਿਲਕੁਲ। ਮੈਨੂੰ ਲੱਗਦਾ ਇੱਕ ਸਵਾਲ ਹੋ ਹੀ ਨਹੀਂ ਸਕਦਾ ਵੈਸੇ ਉਹ ਬਈ ਤੁਸੀਂ ਖੇਡਾਂ ਦੇ ਵਿੱਚ ਵੀ ਜਾਣੀ ਕਿ ਅੱਗੇ ਗਏ ਨੈਸ਼ਨਲ ਲੈਵਲ ਤੇ, ਜੇ ਤੁਸੀਂ ਖੇਡਾਂ ਵਾਲਾ ਟਾਈਮ ਵੀ ਪੜ੍ਹਾਈ ਨੂੰ ਦਿੰਦੇ ਤੇ ਫਿਰ ਜਾਣੀ ਕਿ ਇਦੋਂ ਅੱਗੇ ਤਾਂ ਆ ਹੀ ਨਹੀਂ ਸਕਦੇ ਸੀਗੇ, ਨੰਬਰ ਹੀ ਪੂਰੇ ਆ, ਪਰ ਤੁਸੀਂ ਬਹੁਤ ਕੁਝ ਮਿਸ ਕਰ ਜਾਣਾ ਸੀਗਾ।
ਜੀ ਸਰ।
ਜੇ ਆਪਾਂ ਕਹੀਏ ਜਿਹੜਾ ਉਹ ਤੁਹਾਡਾ ਐਕਸਪੀਰੀਅੰਸ ਆ, ਜਿਹੜੀ ਪੜ੍ਹਾਈ ਆ ਉਹ ਤਾਂ ਆਪਾਂ ਨੂੰ ਦਿਸ ਰਿਹਾ, ਤਾਂ ਉਹ ਐਕਸਪੀਰੀਅੰਸ ਨੇ ਤੁਹਾਨੂੰ ਪੜ੍ਹਨ ਦੇ ਲਈ ਕਿਵੇਂ ਪ੍ਰੇਰਿਤ ਕੀਤਾ ਤੇ ਪੜ੍ਹਾਈ ਨੇ ਤੁਹਾਨੂੰ ਖੇਡਾਂ 'ਚ ਕਿਵੇਂ ਬੂਸਟ ਕੀਤਾ, ਦੋਨਾਂ ਦਾ ਆਪਸ ਵਿੱਚ ਕੀ ਰਿਲੇਸ਼ਨ ਆ, ਕਿਵੇਂ ਆ, ਉਹਦੇ ਬਾਰੇ।
ਪਹਿਲਾਂ ਤਾਂ ਸਰ ਗੇਮਸ ਦੇ ਰਿਲੇਟਡ ਪਾਪਾ ਨੇ ਵੀ ਦੱਸਿਆ ਵੀ ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਹਾਂ, ਆਪਣੀ ਸਿਰਫ ਪੜ੍ਹਾਈ ਕੰਮ ਨਹੀਂ ਆਉਂਦੀ, ਆਪਾਂ ਨੂੰ ਕੌਨਫੀਡੈਂਸ ਵੀ ਚਾਹੀਦਾ, ਇੱਕ ਮੋਰਲ ਵੈਲਿਊਜ਼ ਵੀ ਹੁੰਦੀਆਂ ਨੇ, ਉਹ ਸਭ ਕੁਛ ਆਪਾਂ ground ਤੋਂ ਸਿੱਖਦੇ ਹਾਂ। ਵੀ ਕਿਸੇ ਦੀ ਰਿਸਪੈਕਟ ਕਿਵੇਂ ਕਰਨੀ ਹੈ, ਸਭ ਕੁਛ ਆਪਾਂ ਨੂੰ sports ਤੋਂ, ਮਤਲਬ ਸਾਰਾ ਕੰਬੀਨੇਸ਼ਨ ਆਪਾਂ ਨੂੰ ਮਿਲਦਾ ਉੱਥੇ। ਅਤੇ ਸਟੱਡੀਜ਼ ਦੀ ਗੱਲ ਹੁਣ, ਗੇਮਸ ਦੇ ਫਾਇਦੇ ਵੀ ਬਹੁਤ ਨੇ ਸਟੱਡੀਜ਼ ਦੇ ਵਿੱਚ। like ਹੁਣ ਮੈਂ ਪੇਪਰ ਦਿੱਤੇ ਆ, ਉਹਦੇ ਵਿੱਚੋਂ ਕੁਛ ਕੁ ਨੰਬਰ ਮੇਰੇ ਕੱਟੇ ਵੀ ਹੋਣੇ, ਬਟ ਜਿਵੇਂ ਕਿ ਮੈਂ ਸਟੇਟ ਦੇ ਵਿੱਚ ਗੋਲਡ ਮੈਡਲ ਹੈ ਮੇਰਾ, ਉਸਦੇ 15 ਨੰਬਰ ਜੁੜੇ ਆ। ਮਤਲਬ ਜੇ ਉੱਧਰੋਂ ਕੱਟੇ ਵੀ ਗਏ ਆ ਤਾਂ ਇਹ ਇੱਧਰ ਮੈਨੂੰ ਬੋਨਸ ਮਿਲਿਆ ਹੈ।
ਵਾਹ ਜੀ, ਕੀ ਬਾਤ ਆ! ਜਾਣੀ ਕਿ ਖੇਡਾਂ ਦਾ ਪੂਰਾ ਬੈਨੀਫਿਟ ਹੋਇਆਗਾ।
ਜੀ, ਬਹੁਤ ਜ਼ਿਆਦਾ।
ਠੀਕ ਹੈ। ਤੇ ਨਾਲ ਜਿਹੜਾ ਤੁਸੀਂ ਅੱਜ ਸਾਡੇ ਸਾਹਮਣੇ ਬੋਲ ਰਹੇ ਹੋ, ਅਸੀਂ ਹੋਰ ਵੀ ਦੇਖਦੇ ਹਾਂ ਪਲੱਸ 2 ਵਾਲੇ ਬੱਚੇ, ਉਹ ਸਾਰੇ ਇਸ ਤਰ੍ਹਾਂ ਬੋਲ ਨਹੀਂ ਸਕਦੇਗੇ, ਤਾਂ ਇਹ ਤੁਹਾਡੀ ਡਿਵੈਲਪਮੈਂਟ ਕਿੱਥੋਂ ਹੋਈ, ਕਿਵੇਂ ਹੋਈ? ਮੈਂ ਤੁਹਾਨੂੰ ਸਵਾਲ ਕਰ ਰਿਹਾ, ਤੁਸੀਂ ਉਹ ਸਵਾਲ ਦਾ ਜਵਾਬ ਦੇ ਰਹੇ ਹੋ, ਹਨਾ, ਨਾਲ ਦੀ ਨਾਲ ਦੇ ਰਹੇ ਹੋ, ਇਹ ਕਿਵੇਂ ਹੋਇਆਗਾ?
ਸਰ, ਮੈਂ 10th ਤੱਕ ਤਾਂ ਇੰਨੀ ਸ਼ਾਈ ਸੀ ਕਿ school ਦੇ ਵਿੱਚ ਜੇ ਮੈਨੂੰ ਬੋਲਣ ਨੂੰ ਕਹਿ ਦੇ, ਮੇਰੇ ਹੱਥ ਪੈਰ ਕੰਬਦੇ ਸੀ। ਅਤੇ 10th ਤੱਕ ਮੈਂ ਗੇਮਸ ਵਿੱਚ ਵੀ ਜ਼ਿਆਦਾ ਮਤਲਬ ਖੇਡੀ ਨਹੀਂ ਸੀ, ਮਤਲਬ ਲੈਵਲ ਤੱਕ, ਸਟੇਟ ਲੈਵਲ ਵਗੈਰਾ ਤੱਕ। ਉਸ ਤੋਂ ਬਾਅਦ ਮੈਂ ground ਰੈਗੂਲਰ ਜਾਣਾ ਸ਼ੁਰੂ ਕੀਤਾ, ਦੋ ਟਾਈਮ, ਤਿੰਨ ਟਾਈਮ, ਅਤੇ ਉਦੋਂ ਥੋੜ੍ਹਾ ਕੌਨਫੀਡੈਂਸ ਵੀ ਬੂਸਟ ਹੋਇਆ ਜਦੋਂ ਅੱਗੇ ਐਪਰੀਸ਼ੀਏਸ਼ਨ ਮਿਲਦੀ ਹੈ ਟੀਚਰਸ ਵੱਲੋਂ ਵੀ ਤੇ ਜਦੋਂ ਕੋਚ ਵੱਲੋਂ ਵੀ ਕਿਹਾ ਜਾਂਦਾ ਵੀ ਹਾਂ, ਬੱਚਿਆਂ ਨੂੰ ਦੱਸੋ, ਅੱਗੇ ਕਰੋ। ਉਸ ਤਰ੍ਹਾਂ ਮੈਂ ਗੇਮਸ ਨੂੰ ਹੀ ਕਹਿੰਦੀ ਹਾਂ ਵੀ ਖੇਡਣ ਨਾਲ ਇਹ ਕੌਨਫੀਡੈਂਸ ਵੀ ਆਉਂਦਾ ਹੈ।
ਬਹੁਤ ਵਧੀਆ, ਜਾਣੀ ਕਿ ਤੁਸੀਂ ਐਕਸਪਲੇਨ ਕਰ ਰਹੇ ਹੋ। ਮੈਨੂੰ ਲੱਗਦਾ ਨਹੀਂਗਾ ਵੀ +2 ਦੀ ਜਿਹੜੀ ਕੁੜੀ ਆ ਉਹ ਜਵਾਬ ਦੇ ਰਹੀ ਆ, ਵੀ ਬਹੁਤ ਸੋਹਣੇ ਵਧੀਆ ਢੰਗ ਦੇ ਨਾਲ ਜਿਹੜੇ ਬੱਚਿਆਂ ਤੱਕ ਜਵਾਬ ਜਾ ਰਹੇ ਨੇ। ਤੇ ਮੈਂ ਹੁਣ ਬੱਚਿਆਂ ਦੇ ਵਿੱਚੋਂ ਜਾਂ ਸਾਡੇ ਵੱਡੇ ਵੀ ਬੈਠੇ ਆ, ਹਣੀ ਹੁਣੀ ਵੀਰ, ਉਹਨਾਂ ਚੋਂ ਕਿਸੇ ਨੂੰ ਕਹੂੰਗਾ ਕਿਸੇ ਦਾ ਕੋਈ ਸਵਾਲ ਆ, ਇੱਧਰ ਵੀ ਬੈਠੇ ਨੇ ਪਿੱਛੇ ਬਾਈ ਹੁਣੀ ਸਾਰੇ, ਤੇ ਕਿਸੇ ਦਾ ਕੋਈ ਸਵਾਲ ਆ ਜ਼ਰੂਰ ਕਰੋ।
ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਿਮਰਦੀਪ ਸਿੰਘ ਜੀ, ਉਹਨਾਂ ਦੀ ਬੇਟੀ ਹਰਸੀਰਤ ਜੀ। ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਜਿਹੜੇ school ਦੇ ਵਿੱਚ ਇਸ ਬੱਚੀ ਨੇ ਪੇਪਰ ਦਿੱਤੇ ਆ, ਉਹ school ਦੇ ਵਿੱਚ ਮੇਰੇ ਸਟਾਫ ਦੇ school ਦੇ ਵਿੱਚੋਂ ਕੁਦਰਤੀ ਡਿਊਟੀ ਲੱਗੀ ਸੀ ਟੀਚਰਾਂ ਦੀ। ਇਸ ਬੇਟੀ ਦਾ ਪੇਪਰ ਕਰਨ ਦਾ ਫਲੋ ਤੇ ਪੇਪਰ ਕਰਨ ਦਾ ਢੰਗ, 2.25 ਘੰਟੇ ਦੇ ਵਿੱਚ ਵਿੱਚ ਉਹ ਕਹਿੰਦੇ ਇਹਨੇ ਸਾਰਾ ਪੇਪਰ ਹੱਲ ਕਰਕੇ ਉਸ ਤੋਂ ਬਾਅਦ ਉਹਨੂੰ ਪੜ੍ਹਨਾ ਤੇ ਜਿਹੜੀਆਂ ਚੀਜ਼ਾਂ ਉਹਦੇ ਵਿੱਚੋਂ ਦੇਖਣ ਯੋਗ ਚੀਜ਼ਾਂ ਚੰਗੀਆਂ ਸੀ ਉਹਨੂੰ ਹਾਈਲਾਈਟ ਕਰਨਾ, ਉਹ ਇਹਦੇ ਵਿੱਚ ਬਹੁਤ ਵੱਡਾ ਗੁਣ ਦੇਖਿਆ ਸਾਡੇ ਟੀਚਰਾਂ ਨੇ। ਜੇ ਅਸੀਂ ਗੱਲ ਇਹ ਕਹਿ ਦਈਏ ਵੀ ਇੱਕ ਸਾਡੇ ਅਧਿਆਪਕ ਦੀ ਬੱਚੀ ਹੈ, ਇਹਨੂੰ ਕਿਸੇ ਕਿਸਮ ਦੀ ਮਦਦ, ਉਹ 100 ਦੇ ਵਿੱਚੋਂ ਪੁਆਇੰਟ ਵੀ ਨਹੀਂ ਹੋਈ। ਇਹ ਬੇਟੀ ਨੇ ਆਪਣਾ ਕੰਮ ਆਪ ਕੀਤਾ। ਸਾਡੇ teacher ਇਹ ਗੱਲ ਦੇਖਦੇ ਸੀ ਵੀ ਇਹਦੀ ਜਿਹੜੀ ਲਿਖਾਈ ਆ, ਲਿਖਾਈ ਨੂੰ ਤਾਂ ਜੇ ਆਪਾਂ ਕਹਿ ਦਈਏ ਵੀ ਹੱਦ ਤੋਂ ਵੱਧ ਚੰਗੀ ਤੇ ਹੱਦ ਤੋਂ ਵੱਧ ਹੀ ਸਪੀਡ, ਇਹ ਦੋਨੇ ਚੀਜ਼ਾਂ ਕਿਸੇ ਕਿਸੇ 'ਚ ਹੀ ਗੁਣ ਹੁੰਦੇ ਨੇਗੇ। ਇਹ ਬੇਟੀ ਦੇ ਵਿੱਚ ਇੰਨੇ ਚੰਗੇ ਗੁਣ ਸੀਗੇ ਵੀ 2.25 ਤੇ 2.5 ਘੰਟੇ ਦੇ ਵਿੱਚ ਵਿੱਚ ਇਹਨੇ ਪੇਪਰ ਕਰਕੇ ਸਾਰਾ ਪੇਪਰ ਆਪਦਾ ਪੜ੍ਹਨਾ, ਉਹਦੇ ਵਿੱਚੋਂ ਹਰ ਸਵਾਲ ਦੇ ਵਿੱਚੋਂ ਜਿਹੜੀਆਂ ਚੰਗੀਆਂ ਗੱਲਾਂ ਸੀਗੀਆਂ ਉਹਨੂੰ ਹਾਈਲਾਈਟ ਕਰਨਾ, ਤਾਂ ਜੋ ਜਿਹੜਾ ਅੱਗੇ ਪੇਪਰ ਕਰਨ ਵਾਲਾ ਬੰਦਾ ਹੈ ਉਹਦੇ ਦਿਮਾਗ ਦੇ ਵਿੱਚ ਹਰ ਇੱਕ ਗੱਲ ਵੜ ਸਕੇ ਵੀ ਬੱਚੇ ਦੇ ਨੇ ਕਿੰਨਾ ਸੋਹਣਾ ਤੇ ਕਿੰਨੇ ਵਧੀਆ ਢੰਗ ਦੇ ਨਾਲ ਇਹ ਪੇਪਰ ਕੀਤਾ। ਇਸ ਕਰਕੇ ਮੈਂ ਮੇਰੇ ਛੋਟੇ ਵੀਰ ਨੂੰ ਤੇ ਮੇਰੀ ਭੈਣ ਨੂੰ, ਸਾਰੇ ਪਰਿਵਾਰ ਨੂੰ ਵਧਾਈ ਦਿੰਦਾ ਜਿਹੜੀ ਬੱਚੀ ਨੇ ਸਾਡੇ ਅਧਿਆਪਕ ਵਰਗ ਦਾ ਇਸ ਜ਼ਿਲ੍ਹੇ ਦੇ ਵਿੱਚੋਂ, Punjab ਦੇ ਵਿੱਚੋਂ ਨਾਂ ਰੋਸ਼ਨ ਕੀਤਾ। ਧੰਨਵਾਦ।